A I ਯਾਨੀ artificial intelligence ਦਾ ਪ੍ਰਭਾਵ ਹੁਣ ਸਿਰਫ ਮਸ਼ੀਨਾਂ ਜਾਂ ਚੈਟ ਬੋਟਾਂ ਤੱਕ ਸੀਮਿਤ ਨਹੀਂ ਰਿਹਾ, ਸਗੋਂ ਇਸ ਨੇ ਮਨੁੱਖਾਂ ਦੀਆਂ ਨੌਕਰੀਆਂ ਨੂੰ ਵੀ ਖਤਰਾ ਪੈਦਾ ਕਰਨਾ ਸ਼ੁਰੂ ਕਰ ਦਿੱਤਾ ਹੈ। Microsoft ਦੀ ਇੱਕ ਨਵੀਂ ਰਿਸਰਚ ਰਿਪੋਰਟ ਵਿੱਚ ਖੁਲਾਸਾ ਹੋਇਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੇ ਪੇਸ਼ੇ ਪੂਰੀ ਤਰ੍ਹਾਂ A I ਦੇ ਹਵਾਲੇ ਕੀਤੇ ਜਾ ਸਕਦੇ ਹਨ। ਇਸ ਦਾ ਮਤਲਬ ਹੈ ਕਿ ਬਹੁਤ ਸਾਰੇ ਲੋਕਾਂ ਦੀਆਂ ਨੌਕਰੀਆਂ ਹੁਣ ਖਤਰੇ ਵਿੱਚ ਹਨ, ਖਾਸ ਕਰਕੇ ਰਿਸਰਚ, ਸੰਚਾਰ ਅਤੇ ਪੜ੍ਹਨ ਤੇ ਲਿਖਣ ਨਾਲ ਸੰਬੰਧਿਤ ਨੌਕਰੀਆਂ। ਮਾਹਰਾਂ ਦਾ ਕਹਿਣਾ ਹੈ ਕਿ ਨਵੀਂ ਟੈਕਨੋਲੋਜੀ, ਖਾਸ ਕਰਕੇ A I, ਜਿੱਥੇ ਜੀਵਨ ਨੂੰ ਆਸਾਨ ਬਣਾਉਂਦੀ ਹੈ, ਉੱਥੇ ਹੀ ਰੋਜ਼ਗਾਰ ਤੇ ਵੀ ਵੱਡਾ ਪ੍ਰਭਾਵ ਪਾ ਰਹੀ ਹੈ। ਆਖਰੀ ਕੁਝ ਸਾਲਾਂ 'ਚ ਬੈਂਕ, ਕੰਪਨੀਆਂ ਅਤੇ ਸਰਵਿਸ ਸੈਂਟਰਾਂ ਨੇ A I chatbot, automatic system ਅਤੇ ਰੋਬੋਟਿਕ ਵਰਗੀਆਂ ਟੈਕਨੋਲੋਜੀ ਨੂੰ ਵਰਤਣਾ ਸ਼ੁਰੂ ਕਰ ਦਿੱਤਾ ਹੈ, ਜਿਸ ਕਰਕੇ ਹਜ਼ਾਰਾਂ ਲੋਕਾਂ ਦੀਆਂ ਨੌਕਰੀਆਂ ਖਤਰੇ ਵਿੱਚ ਆ ਰਹੀਆਂ ਨੇ। A I chatbot ਚੌਵੀ ਘੰਟੇ ਸੱਤੋਂ ਦਿਨ ਕੰਮ ਕਰ ਸਕਦੇ ਨੇ, ਥੱਕਦੇ ਬਿਲਕੁਲ ਨਹੀਂ ਨੇ, ਇਨਸਾਨੀ ਗਲਤੀਆਂ ਵੀ ਘੱਟ ਕਰਦੇ ਨੇ। ਇਸ ਕਰਕੇ ਕਈ ਕੰਪਨੀਆਂ ਨੇ ਇਨਸਾਨੀ ਕਰਮਚਾਰੀਆਂ ਦੀ ਥਾਂ ਇਹਨਾਂ ਨੂੰ ਲਾ ਦਿੱਤਾ ਹੈ। ਇਸ ਦੇ ਨਾਲ ਹੀ ਜੁੜਿਆ ਇੱਕ ਮਾਮਲਾ ਆਸਟ੍ਰੇਲੀਆ ਦੇ ਵਿੱਚ ਸਾਹਮਣੇ ਆਇਆ ਹੈ। ਆਸਟ੍ਰੇਲੀਆ ਦੇ ਸਭ ਤੋਂ ਵੱਡੇ ਬੈਂਕ ਨੇ ਆਪਣੀ ਸੇਵਾਵਾਂ 'ਚ ਆਟੋਮੇਸ਼ਨ ਲਿਆਉਂਦੇ ਹੋਏ ਇੱਕ ਨਵਾਂ A I chatbot ਤਿਆਰ ਕੀਤਾ ਹੈ, ਜਿਸ ਨਾਲ ਪੰਤਾਲੀ ਕਾਲ ਸੈਂਟਰ ਕਰਮਚਾਰੀਆਂ ਦੀ ਨੌਕਰੀ ਖਤਮ ਕਰ ਦਿੱਤੀ ਗਈ ਹੈ। ਬੈਂਕ ਵੱਲੋਂ ਕਿਹਾ ਗਿਆ ਹੈ ਕਿ ਇਹ ਫੈਸਲਾ ਗਾਹਕਾਂ ਨੂੰ ਤੇਜ਼ ਅਤੇ ਆਸਾਨ ਸਹਾਇਤਾ ਮੁਹੱਈਆ ਕਰਵਾਉਣ ਦੇ ਇਰਾਦੇ ਨਾਲ ਲਿਆ ਗਿਆ ਹੈ। Commonwealth Bank, ਜੋ ਕਿ ਦੇਸ਼ ਦਾ ਸਭ ਤੋਂ ਵੱਡਾ ਬੈਂਕ ਹੈ, ਹੁਣ ਕ੍ਰਿਤਰਿਮ ਬੁੱਧੀ ਯਾਨੀ A I ਵਿੱਚ ਨਿਵੇਸ਼ ਕਰ ਰਿਹਾ ਹੈ। ਇਸੇ ਸਾਲ ਦੀ ਸ਼ੁਰੂਆਤ ਦੇ ਵਿੱਚ ਬੈਂਕ ਨੇ ਪੰਜ ਪੁਆਇੰਟ ਇੱਕ ਤਿੰਨ ਬਿਲੀਅਨ ਡਾਲਰ ਦਾ ਨਫਾ ਦਰਜ ਕੀਤਾ ਹੈ। ਹੁਣ ਇਹ ਬੈਂਕ ਹੋਰ ਆਸਟ੍ਰੇਲੀਆਈ ਵਿੱਤੀ ਸੰਸਥਾਵਾਂ ਵਾਂਗ A I ਨੂੰ ਆਪਣੀ ਸੇਵਾਵਾਂ 'ਚ ਸ਼ਾਮਿਲ ਕਰ ਰਿਹਾ ਹੈ, ਤਾਂ ਜੋ ਗਾਹਕਾਂ ਨੂੰ ਤੇਜ਼, ਹੁਸ਼ਿਆਰ ਤੇ ਆਧੁਨਿਕ ਸਹੂਲਤਾਂ ਮਿਲ ਸਕਣ। ਪਰ ਇਸ ਤਬਦੀਲੀ ਨਾਲ ਇੱਕ ਨੁਕਸਾਨ ਵੀ ਹੋਇਆ ਹੈ। ਪੰਤਾਲੀ ਕਾਲ ਸੈਂਟਰ ਕਰਮਚਾਰੀਆਂ ਦੀਆਂ ਨੌਕਰੀਆਂ ਕੱਢ ਦਿੱਤੀਆਂ ਗਈਆਂ ਨੇ। ਬੈਂਕ ਦਾ ਕਹਿਣਾ ਹੈ ਕਿ ਹੁਣ A I ਰਾਹੀਂ ਗਾਹਕ ਆਸਾਨੀ ਨਾਲ, ਤੇਜ਼ੀ ਨਾਲ ਮਦਦ ਲੈ ਸਕਣਗੇ। ਬੈਂਕ ਦੇ ਪ੍ਰਬੰਧਕ ਮੁਤਾਬਕ ਸਾਨੂੰ ਲੋੜ ਹੈ ਅਸੀਂ ਆਪਣੇ ਗਾਹਕਾਂ ਨੂੰ ਉਹ ਢੰਗ ਦਈਏ ਜੋ ਉਹ ਚਾਹੁੰਦੇ ਨੇ, ਫੌਰੀ ਜਵਾਬ, ਸਿੱਧੀ ਸਰਵਿਸ ਤੇ ਚੌਵੀ ਘੰਟੇ ਸੱਤੋਂ ਦਿਨ ਸਹਾਇਤਾ। ਜਦਕਿ ਕਈ ਗਾਹਕ ਚੈਟਬੋਟ ਨਾਲ ਸੰਤੁਸ਼ਟ ਨਜ਼ਰ ਆ ਰਹੇ ਨੇ, ਪਰ ਕੁਝ ਲੋਕਾਂ ਨੇ ਇਨਸਾਨੀ ਟੱਚ ਦੀ ਘਾਟ ਮਹਿਸੂਸ ਕੀਤੀ ਹੈ। ਕਈ ਪੁਰਾਣੇ ਕਰਮਚਾਰੀ ਜੋ ਸਾਲਾਂ ਤੋਂ ਸੇਵਾ ਕਰ ਰਹੇ ਸੀ, ਉਹਨਾਂ ਵਾਸਤੇ ਇਹ ਨੌਕਰੀ ਗੁਆਉਣਾ ਝਟਕਾ ਸਾਬਤ ਹੋਇਆ ਹੈ। ਇਹ ਕਦਮ ਸਾਫ਼ ਦੱਸਦਾ ਹੈ ਕਿ A I technology ਕਿਸ ਤਰ੍ਹਾਂ ਰੋਜ਼ਗਾਰ ਦੇ ਪੈਰਾਡਾਈਮ ਨੂੰ ਬਦਲ ਰਹੀ ਹੈ। ਜਿੱਥੇ ਇੱਕ ਪਾਸੇ ਗਾਹਕਾਂ ਲਈ ਸੁਵਿਧਾ ਵਧ ਰਹੀ ਹੈ, ਦੂਜੇ ਪਾਸੇ ਇਨਸਾਨੀ ਨੌਕਰੀਆਂ ਖਤਰੇ ਵਿੱਚ ਪੈ ਰਹੀਆਂ ਨੇ। ਬੈਂਕ ਦਾ ਇਹ ਫੈਸਲਾ ਇਹ ਵੀ ਦਰਸਾਉਂਦਾ ਹੈ ਕਿ ਭਵਿੱਖ ਦੀਆਂ ਨੌਕਰੀਆਂ ਹੁਣ ਸਿਰਫ ਟੈਕਨੋਲੋਜੀ ਵਾਲਿਆਂ ਲਈ ਹੋਣਗੀਆਂ। A I technology ਜਿੱਥੇ ਕਾਰੋਬਾਰ ਨੂੰ ਨਵੀਂ ਰਫ਼ਤਾਰ ਦੇ ਰਹੀ ਹੈ, ਉੱਥੇ ਇਨਸਾਨੀ ਕਰਮਚਾਰੀਆਂ ਲਈ ਚੁਣੌਤੀਆਂ ਵੀ ਖੜ੍ਹੀ ਕਰ ਰਹੀ ਹੈ। ਇਸ ਖਬਰ ਲਈ ਤੁਹਾਡਾ ਕੀ ਕਹਿਣਾ ਹੈ? ਤੁਸੀਂ ਕੀ ਰਾਏ ਦਿਓਗੇ ਕਿ A I ਦਾ ਇਸਤੇਮਾਲ ਸਹੀ ਹੈ? ਹਰ ਪਾਸੇ A I ਦਾ ਇਸਤੇਮਾਲ ਹੋਣਾ ਚਾਹੀਦਾ ਹੈ? A I ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇਨਸਾਨਾਂ ਨੂੰ ਕਿਸ ਤਰ੍ਹਾਂ ਖਤਰਾ ਹੋਰ ਹੋ ਸਕਦਾ ਹੈ? ਇਸ ਬਾਰੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਰੇਡੀਓ ਸਾਂਝੀ ਆਵਾਜ਼ ਦੇ ਨਾਲ ਤੁਸੀਂ ਜੁੜੇ ਹੋਏ ਹੋ। ਹੋਰ ਤਾਜ਼ਾ ਤਰੀਨ ਖਬਰਾਂ ਲਈ, ਜਾਣਕਾਰੀਆਂ ਲਈ ਤੁਸੀਂ ਰੇਡੀਓ ਸਾਂਝੀ ਆਵਾਜ਼ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।